ਇੱਕ ਮੰਤਰੀ ਦੀ ਧੀ ਘਰ ਵਿੱਚੋਂ ਕਿਸੇ ਕਾਰਨ ਰੇਲ ਗੱਡੀ ਦੀ ਪਟੜੀ ਤੇ ਖੁਦਕੁਸ਼ੀ ਕਰਨ ਪਹੁੰਚ ਜਾਂਦੀ ਹੈ। ਉਹ ਖੁਦਕੁਸ਼ੀ ਕਰਨ ਲਈ ਰੇਲ ਗੱਡੀ ਦਾ ਇੰਤਜ਼ਾਰ ਕਰ ਰਹੀ ਸੀ। ਕੁਝ ਦੇਰ ਬਾਅਦ ਰੇਲ ਗੱਡੀ ਆਉਂਦੀ ਹੈ ਤਾਂ ਉਹ ਜਿਵੇਂ ਹੀ ਉਸਦੇ ਅੱਗੇ ਆਉਣ ਲੱਗਦੀ ਹੈ ਤਾਂ ਉਸ ਨੂੰ ਝਪਟ ਵੱਜ ਜਾਂਦੀ ਹੈ, ਜਿਸ ਕਰਕੇ ਉਹ ਇੱਕ ਪਾਸੇ ਡਿੱਗ ਪੈਂਦੀ ਹੈ। ਉਸ ਨੂੰ ਸੱਟ ਲੱਗ ਗਈ ਸੀ, ਪਰ ਰੇਲ ਗੱਡੀ ਲੰਘ ਜਾਂਦੀ ਹੈ। ਉੱਥੇ ਹੀ ਇੱਕ ਸਾਧੂ ਲੰਘ ਰਿਹਾ ਸੀ। ਉਹ ਇੱਕ ਜਵਾਨ ਸਾਧੂ ਸੀ। ਉਸ ਦਾ ਥੋੜ੍ਹੀ ਦੂਰ ਹੀ ਆਸ਼ਰਮ ਹੁੰਦਾ ਹੈ। ਉਸ ਸਾਧੂ ਨੇ ਦੇਖਿਆ ਕਿ ਇੱਕ ਕੁੜੀ ਰੇਲ ਗੱਡੀ ਦੀ ਲਪੇਟ ਵਿੱਚ ਆ ਗਈ ਹੈ। ਉਹ ਸਾਧੂ ਕੁੜੀ ਨੂੰ ਚੁੱਕ ਕੇ ਆਪਣੇ ਆਸ਼ਰਮ ਵਿੱਚ ਲੈ ਜਾਂਦਾ ਹੈ। ਜਦੋਂ ਉਸ ਕੁੜੀ ਨੂੰ ਹੋਸ਼ ਆਇਆ ਤਾਂ ਉਸ ਨੂੰ ਚਾਹ ਪੀਣ ਲਈ ਦਿੱਤੀ ਜਾਂਦੀ ਹੈ, ਪਰ ਬਾਅਦ ਵਿੱਚ ਉਸ ਸਾਧੂ ਨਾਲ ਜੋ ਹੋਇਆ ਉਹ ਸੋਚ ਕੇ ਹੀ ਸ਼ਰਮ ਆਉਂਦੀ ਹੈ। ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਜੇਕਰ ਕਹਾਣੀ ਪਸੰਦ ਆਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਦੋਸਤੋ, ਇੱਕ ਮੰਤਰੀ ਦੀ ਕੁੜੀ ਜਿਸ ਦਾ ਨਾਂ ਨੇਹਾ ਸੀ, ਉਹ ਬਹੁਤ ਹੀ ਸੂਝਵਾਨ ਤੇ ਸੁੰਦਰ ਸੀ। ਪਰ ਨੇਹਾ ਦਾ ਵਿਆਹ ਉਸ ਦੀ ਮਰਜ਼ੀ ਤੋਂ ਬਿਨਾਂ ਇੱਕ ਮੁੰਡੇ ਨਾਲ ਹੋ ਰਿਹਾ ਸੀ। ਉਹ ਮੁੰਡਾ ਬਹੁਤ ਪੈਸੇ ਵਾਲਾ ਸੀ। ਪਰ ਨੇਹਾ ਨੂੰ ਜਦੋਂ ਪਤਾ ਲੱਗਾ ਕਿ ਮੇਰੇ ਪਿਤਾ ਮੇਰੀ ਮਰਜ਼ੀ ਤੋਂ ਬਿਨਾਂ ਵਿਆਹ ਕਰ ਰਹੇ ਹਨ, ਤਾਂ ਨੇਹਾ ਖੁਦਕੁਸ਼ੀ ਕਰਨ ਲਈ ਰੇਲ ਗੱਡੀ ਦੀ ਪਟੜੀ ਤੇ ਪਹੁੰਚ ਜਾਂਦੀ ਹੈ ਤੇ ਰੇਲ ਗੱਡੀ ਦੀ ਉਡੀਕ ਕਰਨ ਲੱਗਦੀ ਹੈ। ਪਰ ਜਦੋਂ ਰੇਲ ਗੱਡੀ ਆਉਂਦੀ ਹੈ ਤਾਂ ਉਸ ਦੀ ਸਪੀਡ ਬਹੁਤ ਜ਼ਿਆਦਾ ਸੀ, ਜਿਸ ਦੀ ਲਪੇਟ ਵਿੱਚ ਉਹ ਆ ਕੇ ਹੇਠਾਂ ਡਿੱਗ ਪੈਂਦੀ ਹੈ ਤੇ ਉਸ ਨੂੰ ਸੱਟ ਲੱਗ ਜਾਂਦੀ ਹੈ। ਪਟੜੀ ਦੇ ਕੋਲੋਂ ਹੀ ਇੱਕ ਸਾਧੂ ਲੰਘ ਰਿਹਾ ਸੀ। ਉਸਨੇ ਜਦੋਂ ਦੇਖਿਆ ਕਿ ਇੱਕ ਨੌਜਵਾਨ ਕੁੜੀ ਰੇਲ ਗੱਡੀ ਦੀ ਲਪੇਟ ਵਿੱਚ ਆ ਗਈ ਹੈ ਤਾਂ ਉਸ ਦੇ ਕੋਲ ਆ ਕੇ ਉਸ ਨੂੰ ਚੁੱਕ ਕੇ ਆਪਣੇ ਆਸ਼ਰਮ ਵਿੱਚ ਲੈ ਜਾਂਦਾ ਹੈ। ਕੁਝ ਦੇਰ ਬਾਅਦ ਜਦੋਂ ਕੁੜੀ ਨੂੰ ਹੋਸ਼ ਆਇਆ ਤਾਂ ਉਸ ਨੂੰ ਪੀਣ ਲਈ ਚਾਹ ਦਿੱਤੀ ਜਾਂਦੀ ਹੈ। ਨੇਹਾ ਨੇ ਜਦੋਂ ਦੇਖਿਆ ਉਹ ਇੱਕ ਆਸ਼ਰਮ ਵਿੱਚ ਹੈ। ਨੇਹਾ ਨੇ ਪੁੱਛਿਆ, ਤੁਸੀਂ ਮੈਨੂੰ ਇੱਥੇ ਕਿਵੇਂ ਲੈ ਕੇ ਆਏ ਹੋ? ਸਾਧੂ ਨੇ ਕਿਹਾ, ਮੈਂ ਤਾਂ ਮੰਗ ਕੇ ਆ ਰਿਹਾ ਸੀ, ਤੁਸੀਂ ਪਟੜੀ ਤੇ ਬੇਹੋਸ਼ ਪਏ ਸੀ, ਇਸ ਲਈ ਮੈਂ ਤੁਹਾਨੂੰ ਚੁੱਕ ਕੇ ਲੈ ਆਇਆ ਸੀ। ਨੇਹਾ ਨੇ ਕਿਹਾ, ਤੁਸੀਂ ਗਲਤ ਕੀਤਾ ਹੈ, ਮੈਂ ਤਾਂ ਖੁਦਕੁਸ਼ੀ ਕਰ ਰਹੀ ਸੀ, ਤੁਸੀਂ ਮੈਨੂੰ ਕਿਉਂ ਬਚਾਇਆ ਹੈ? ਸਾਧੂ ਨੇ ਪੁੱਛਿਆ, ਤੂੰ ਖੁਦਕੁਸ਼ੀ ਕਿਉਂ ਕਰ ਰਹੀ ਸੀ? ਮਰਨਾ ਤਾਂ ਕਿਸੇ ਗੱਲ ਦਾ ਹੱਲ ਨਹੀਂ ਹੁੰਦਾ ਹੈ। ਜੇਕਰ ਤੂੰ ਮਰ ਵੀ ਜਾਵੇਂਗੀ ਤਾਂ ਕਿਸੇ ਦਾ ਕੀ ਲੈ ਜਾਵੇਂਗੀ? ਜ਼ਿੰਦਗੀ ਤਾਂ ਤੇਰੀ ਹੀ ਜਾਵੇਗੀ। ਨੇਹਾ ਨੇ ਕਿਹਾ, ਮੇਰੇ ਪਿਤਾ ਮੇਰਾ ਵਿਆਹ ਕਿਸੇ ਮੁੰਡੇ ਨਾਲ ਕਰ ਰਹੇ ਸੀ, ਮੈਂ ਤਾਂ ਉਸ ਨੂੰ ਜਾਣਦੀ ਤੱਕ ਵੀ ਨਹੀਂ ਹਾਂ। ਉਹ ਮੈਨੂੰ ਬਿਲਕੁਲ ਪਸੰਦ ਨਹੀਂ ਸੀ। ਸਾਧੂ ਨੇ ਕੁੜੀ ਦਾ ਪਤਾ, ਨਾਂ ਤੇ ਨੰਬਰ ਪੁੱਛਿਆ ਤਾਂ ਨੇਹਾ ਨੇ ਆਪਣੇ ਬਾਰੇ ਸਾਰਾ ਕੁਝ ਦੱਸ ਦਿੱਤਾ। ਪਰ ਨੇਹਾ ਸਾਧੂ ਨੂੰ ਦੇਖ ਕੇ ਪੁੱਛਦੀ ਹੈ, ਕੀ ਤੁਹਾਡਾ ਨਾਂ ਰਵੀ ਹੈ? ਉਹ ਸਾਧੂ ਹੈਰਾਨ ਹੋ ਜਾਂਦਾ ਹੈ ਕਿ ਇਹ ਮੇਰਾ ਨਾਂ ਕਿਵੇਂ ਜਾਣਦੀ ਹੈ। ਉਹ ਸਾਧੂ ਜਿਸ ਦਾ ਨਾਂ ਰਵੀ ਸੀ, ਉਹ ਅੱਠਵੀਂ ਜਮਾਤ ਤੱਕ ਨੇਹਾ ਦੇ ਨਾਲ ਪੜ੍ਹਿਆ ਸੀ। ਨੇਹਾ ਦਾ ਪਿਤਾ ਮੰਤਰੀ ਬਣਨ ਕਰਕੇ ਨੇਹਾ ਅੱਗੇ ਵੱਧ ਗਈ ਸੀ, ਪਰ ਰਵੀ ਦੀ ਆਰਥਿਕ ਸਥਿਤੀ ਕੁਝ ਠੀਕ ਨਹੀਂ ਸੀ, ਇਸ ਲਈ ਉਹ ਅੱਗੇ ਨਹੀਂ ਵੱਧ ਸਕਿਆ ਸੀ। ਉਸ ਦੇ ਪਿਤਾ ਵੀ ਇੱਕ ਹਾਦਸੇ ਵਿੱਚ ਗੁਜ਼ਰ ਜਾਂਦੇ ਹਨ।
ਉਹਨਾਂ ਦੀ ਜ਼ਮੀਨ ਜਾਇਦਾਦ ਸਭ ਕੁਝ ਵਿਕ ਗਿਆ ਸੀ। ਇਸ ਲਈ ਉਹ ਇੱਕ ਸਾਧੂ ਕੋਲ ਪਹੁੰਚ ਜਾਂਦਾ ਹੈ ਤੇ ਸਾਧੂ ਬਣ ਜਾਂਦਾ ਹੈ। ਨੇਹਾ ਨੇ ਰਵੀ ਨੂੰ ਪੁੱਛਿਆ, ਤੁਹਾਡੇ ਨਾਲ ਅਜਿਹਾ ਕੀ ਹੋਇਆ ਜੋ ਤੁਸੀਂ ਸਾਧੂ ਬਣ ਗਏ ਹੋ? ਰਵੀ ਨੇ ਕਿਹਾ, ਨੇਹਾ, ਜੇਕਰ ਤੁਸੀਂ ਮੈਨੂੰ ਪਹਿਚਾਣ ਹੀ ਗਏ ਹੋ ਤਾਂ ਸੁਣੋ, ਮੇਰੇ ਮਾਤਾ-ਪਿਤਾ ਦਾ ਦੇਹਾਂਤ ਹੋ ਗਿਆ ਸੀ। ਜ਼ਮੀਨ ਜਾਇਦਾਦ ਵੀ ਬਹੁਤੀ ਕੁਝ ਨਹੀਂ ਸੀ। ਇਸ ਲਈ ਮੈਂ ਆਸ਼ਰਮ ਵਿੱਚ ਆ ਕੇ ਪਰਮਾਤਮਾ ਦਾ ਨਾਮ ਲੈਣ ਲੱਗਾ ਤੇ ਸਾਧੂ ਬਣ ਗਿਆ ਸੀ। ਰਵੀ ਨੂੰ ਨੇਹਾ ਪਹਿਲਾਂ ਵੀ ਪਸੰਦ ਕਰਦੀ ਸੀ, ਪਰ ਹੁਣ ਜਦੋਂ ਉਸਨੇ ਦੁਬਾਰਾ ਉਸ ਨੂੰ ਦੇਖਿਆ ਤਾਂ ਉਸ ਦਾ ਪਿਆਰ ਜਾਗ ਪਿਆ ਸੀ। ਪਰ ਰਵੀ ਦਾ ਨੇਹਾ ਨਾਲ ਕੋਈ ਮੋਹ ਨਹੀਂ ਸੀ। ਉਹ ਤਾਂ ਉਸ ਨੂੰ ਧੀ ਭੈਣ ਹੀ ਸਮਝਦਾ ਸੀ। ਕੁਝ ਦਿਨ ਜਦੋਂ ਨੇਹਾ ਉੱਥੇ ਰਹੀ ਤਾਂ ਰਵੀ ਨੇ ਕਿਹਾ, ਨੇਹਾ, ਹੁਣ ਤੁਸੀਂ ਆਪਣੇ ਘਰ ਚਲੇ ਜਾਵੋ, ਤੁਹਾਡੇ ਮਾਤਾ-ਪਿਤਾ ਪਰੇਸ਼ਾਨ ਹੋਣਗੇ ਤੇ ਤੁਹਾਡੀ ਭਾਲ ਕਰ ਰਹੇ ਹੋਣਗੇ। ਪਰ ਨੇਹਾ ਮਨਾ ਕਰ ਦਿੰਦੀ ਹੈ। ਉਸਨੇ ਕਿਹਾ, ਕਿਸੇ ਨੂੰ ਕੁਝ ਨਾ ਦੱਸਣਾ, ਜੇਕਰ ਤੁਸੀਂ ਕਿਸੇ ਨੂੰ ਕੁਝ ਦੱਸਿਆ ਤਾਂ ਮੈਂ ਖੁਦਕੁਸ਼ੀ ਕਰ ਲਵਾਂਗੀ। ਨੇਹਾ ਦਾ ਪਿਤਾ ਮੰਤਰੀ ਸੀ, ਇਸ ਲਈ ਨੇਹਾ ਨੂੰ ਚਾਰੇ ਪਾਸੇ ਲੱਭਿਆ ਜਾ ਰਿਹਾ ਸੀ, ਪਰ ਉਸ ਦਾ ਕੋਈ ਪਤਾ ਨਹੀਂ ਚੱਲ ਰਿਹਾ ਸੀ। ਇੱਕ ਦਿਨ ਰਵੀ ਨੇ ਸੋਚਿਆ, ਮੈਂ ਇੱਕ ਸਾਧੂ ਹਾਂ ਤੇ ਨੇਹਾ ਇੱਥੇ ਰਹਿ ਰਹੀ ਹੈ। ਜੇਕਰ ਲੋਕਾਂ ਨੇ ਇਸ ਨੂੰ ਵੇਖ ਲਿਆ ਤਾਂ ਲੋਕ ਕੀ ਸੋਚਣਗੇ? ਇਸ ਲਈ ਰਵੀ ਨੇ ਨੇਹਾ ਦੇ ਘਰ ਫੋਨ ਕਰ ਦਿੱਤਾ। ਨੇਹਾ ਦਾ ਪਿਤਾ ਗੱਡੀ ਲੈ ਕੇ ਉੱਥੇ ਪਹੁੰਚ ਜਾਂਦਾ ਹੈ। ਲੇਕਿਨ ਉਸ ਸਮੇਂ ਤਾਂ ਨੇਹਾ ਦੇ ਪਿਤਾ ਨੇ ਰਵੀ ਨਾਲ ਕੋਈ ਗੱਲ ਨਹੀਂ ਕੀਤੀ ਤੇ ਨੇਹਾ ਨੂੰ ਲੈ ਕੇ ਆਪਣੇ ਘਰ ਪਹੁੰਚ ਜਾਂਦਾ ਹੈ। ਪਰ ਬਾਅਦ ਵਿੱਚ ਨੇਹਾ ਦਾ ਪਿਤਾ ਸੋਚਦਾ ਹੈ, ਇਸ ਸਾਧੂ ਨੇ ਮੇਰੀ ਧੀ ਨੂੰ ਆਪਣੇ ਕੋਲ ਰੱਖਿਆ ਸੀ, ਮੈਂ ਇਸ ਨੂੰ ਜਿੰਦਾ ਨਹੀਂ ਛੱਡਾਂਗਾ। ਸਾਧੂ ਨੇ ਤਾਂ ਮੇਰੀ ਧੀ ਦਾ ਤੀਹ ਦਿਨਾਂ ਤੱਕ ਅਪਹਰਨ ਕਰਕੇ ਰੱਖਿਆ ਹੈ, ਪਰ ਉਸਨੇ ਇੰਨੇ ਦਿਨ ਕੋਈ ਖਬਰ ਨਹੀਂ ਦਿੱਤੀ ਸੀ। ਦੋ ਤਿੰਨਾਂ ਦਿਨਾਂ ਬਾਅਦ ਨੇਹਾ ਦਾ ਪਿਤਾ ਕੁਝ ਬੰਦਿਆਂ ਨੂੰ ਕਹਿੰਦਾ ਹੈ ਕਿ ਉਸ ਸਾਧੂ ਨੂੰ ਮਾਰ ਦਿਓ, ਕਿਸੇ ਨੂੰ ਕੁਝ ਪਤਾ ਨਹੀਂ ਲੱਗਣਾ ਚਾਹੀਦਾ। ਕਿਹਾ ਜਾਂਦਾ ਹੈ ਕਿ ਕਿਸੇ ਦਾ ਭਲਾ ਕਰੇਂਗਾ ਤਾਂ ਤੇਰਾ ਵੀ ਭਲਾ ਹੋਵੇਗਾ। ਅਜਿਹਾ ਹੀ ਰਵੀ ਨਾਲ ਹੋਇਆ। ਜਦੋਂ ਬੰਦੇ ਆਸ਼ਰਮ ਵਿੱਚ ਗਏ ਤਾਂ ਰਵੀ ਕਿਸੇ ਦੇ ਘਰ ਰਹਿਣ ਲਈ ਗਿਆ ਹੋਇਆ ਸੀ। ਉਹ ਬੰਦੇ ਦੋ ਤਿੰਨ ਦਿਨ ਰਵੀ ਦੀ ਉਡੀਕ ਕਰਕੇ ਵਾਪਸ ਚਲੇ ਜਾਂਦੇ ਹਨ। ਉਹਨਾਂ ਦੀਆਂ ਗੱਲਾਂ ਨੇਹਾ ਸੁਣ ਲੈਂਦੀ ਹੈ ਤੇ ਨੇਹਾ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ ਕਿ ਮੇਰੇ ਪਿਤਾ ਨੇ ਰਵੀ ਨੂੰ ਮਾਰਨ ਲਈ ਬੰਦੇ ਭੇਜੇ ਸੀ। ਜਿਸ ਰਵੀ ਨੇ ਮੇਰੀ ਜਾਨ ਬਚਾਈ ਹੈ, ਪਿਤਾ ਜੀ ਉਸ ਨੂੰ ਮਾਰਨ ਬਾਰੇ ਕਿਵੇਂ ਸੋਚ ਸਕਦੇ ਹਨ? ਮੇਰਾ ਪਿਤਾ ਗਲਤ ਹੈ। ਉਹ ਇੱਕ ਸਾਧੂ ਮਹਾਤਮਾ ਦੀ ਜਾਨ ਲੈਣਾ ਚਾਹੁੰਦਾ ਹੈ। ਨੇਹਾ ਸੋਚਦੀ ਹੈ ਕਿ ਅਜਿਹੀ ਜ਼ਿੰਦਗੀ ਜਿਉਣ ਦਾ ਕੀ ਫਾਇਦਾ ਹੈ, ਮੈਂ ਵੀ ਉਸ ਸਾਧੂ ਕੋਲ ਰਹਾਂਗੀ ਜਿਸ ਨੇ ਮੇਰੀ ਜਾਨ ਬਚਾਈ ਸੀ।
ਹੁਣ ਮੈਂ ਵੀ ਅੱਗੇ ਦੀ ਜ਼ਿੰਦਗੀ ਵਿੱਚ ਪਰਮਾਤਮਾ ਦਾ ਨਾਮ ਲਵਾਂਗੀ। ਜਦੋਂ ਰਾਤ ਹੋਈ ਤਾਂ ਨੇਹਾ ਆਪਣਾ ਘਰ ਛੱਡ ਕੇ ਰਵੀ ਕੋਲ ਚਲੀ ਜਾਂਦੀ ਹੈ। ਰਵੀ ਸੌਂ ਰਿਹਾ ਸੀ। ਜਦੋਂ ਨੇਹਾ ਨੇ ਉਸਦੇ ਕੋਲ ਜਾ ਕੇ ਆਵਾਜ਼ ਮਾਰੀ ਤਾਂ ਰਵੀ ਉੱਠ ਕੇ ਕਹਿੰਦਾ, ਨੇਹਾ, ਤੁਸੀਂ ਇੱਥੇ ਕਿਉਂ ਆਏ ਹੋ? ਨੇਹਾ ਨੇ ਕਿਹਾ, ਤੁਸੀਂ ਮੇਰੇ ਪਿਤਾ ਨੂੰ ਦੱਸ ਕੇ ਬਹੁਤ ਵੱਡੀ ਗਲਤੀ ਕੀਤੀ ਹੈ। ਮੇਰੇ ਪਿਤਾ ਨੇ ਤੁਹਾਨੂੰ ਮਾਰਨ ਲਈ ਬੰਦੇ ਛੱਡੇ ਹੋਏ ਹਨ। ਤੁਹਾਡਾ ਭਲਾ ਇਸ ਵਿੱਚ ਹੈ ਕਿ ਤੁਸੀਂ ਇੱਥੋਂ ਕਿਤੇ ਦੂਰ ਚਲੇ ਜਾਵੋ। ਮੈਂ ਵੀ ਆਪਣਾ ਘਰ ਛੱਡ ਕੇ ਆ ਗਈ ਹਾਂ ਤੇ ਹੁਣ ਤੁਹਾਡੇ ਨਾਲ ਹੀ ਰਹਾਂਗੀ। ਅਸੀਂ ਇੱਥੋਂ ਕਿਤੇ ਦੂਰ ਚਲੇ ਜਾਵਾਂਗੇ। ਰਵੀ ਨੇ ਕਿਹਾ, ਮੈਂ ਕੋਈ ਕਲੰਕ ਨਹੀਂ ਲਾਉਣਾ ਚਾਹੁੰਦਾ ਹਾਂ। ਲੋਕ ਮੈਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ। ਪਰ ਨੇਹਾ ਨੇ ਕਿਹਾ, ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਮੇਰੀ ਮੰਨੋ ਤਾਂ ਇੱਥੋਂ ਦੂਰ ਚਲੇ ਜਾਵੋ, ਨਹੀਂ ਤਾਂ ਕੋਈ ਆ ਜਾਵੇਗਾ। ਨੇਹਾ ਦੇ ਪਿਤਾ ਨੂੰ ਪਤਾ ਲੱਗ ਜਾਂਦਾ ਹੈ ਕਿ ਨੇਹਾ ਘਰ ਵਿੱਚ ਨਹੀਂ ਹੈ। ਉਹ ਵੀ ਆਪਣੇ ਬੰਦੇ ਨਾਲ ਲੈ ਕੇ ਨੇਹਾ ਨੂੰ ਲੱਭਦਾ ਹੋਇਆ ਰਵੀ ਦੇ ਆਸ਼ਰਮ ਪਹੁੰਚ ਜਾਂਦਾ ਹੈ। ਰਵੀ ਨੂੰ ਵੀ ਪਤਾ ਲੱਗ ਗਿਆ ਸੀ ਕਿ ਨੇਹਾ ਦਾ ਪਿਤਾ ਕੁਝ ਬੰਦੇ ਲੈ ਕੇ ਆ ਗਿਆ ਹੈ, ਤਾਂ ਰਵੀ ਲੁਕ ਛਿਪ ਕੇ ਨੇਹਾ ਨਾਲ ਉੱਥੋਂ ਸਟੇਸ਼ਨ ਤੇ ਚਲਾ ਜਾਂਦਾ ਹੈ। ਉੱਥੋਂ ਟਿਕਟ ਲੈ ਕੇ ਹਰਿਦੁਆਰ ਚਲੇ ਜਾਂਦੇ ਹਨ ਤੇ ਉੱਥੇ ਸਾਧੂ ਤੇ ਸਾਧਵੀ ਬਣ ਕੇ ਇੱਕ ਆਸ਼ਰਮ ਵਿੱਚ ਰਹਿਣ ਲੱਗ ਪੈਂਦੇ ਹਨ। ਹੌਲੀ-ਹੌਲੀ ਰਵੀ ਤੇ ਨੇਹਾ ਆਪਣਾ ਇੱਕ ਆਸ਼ਰਮ ਬਣਾ ਲੈਂਦੇ ਹਨ ਤੇ ਲੋਕਾਂ ਦੀ ਸੇਵਾ ਕਰਦੇ ਹੋਏ ਉਹ ਬਹੁਤ ਸਾਰੇ ਲੋਕਾਂ ਨੂੰ ਰੱਬ ਨਾਲ ਜੋੜਦੇ ਹਨ। ਉਹ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਸੀ, ਪਰ ਜ਼ਿੰਦਗੀ ਕਦੋਂ ਮੋੜ ਲੈ ਲਵੇ ਕੁਝ ਪਤਾ ਨਹੀਂ ਲੱਗਦਾ। ਨੇਹਾ ਦੇ ਪਿਤਾ ਨੇ ਜਦੋਂ ਮੰਤਰੀ ਦਾ ਅਹੁਦਾ ਛੱਡ ਦਿੱਤਾ ਤਾਂ ਉਹ ਵੀ ਯਾਤਰਾ ਕਰਨ ਲਈ ਹਰਿਦੁਆਰ ਜਾਂਦਾ ਹੈ। ਨੇਹਾ ਦਾ ਪਿਤਾ ਜਦੋਂ ਘੁੰਮਦਾ-ਘੁੰਮਦਾ ਉਹਨਾਂ ਦੇ ਆਸ਼ਰਮ ਵਿੱਚ ਪਹੁੰਚਦਾ ਹੈ ਤਾਂ ਆਪਣੀ ਧੀ ਨੂੰ ਪਹਿਚਾਣ ਲੈਂਦਾ ਹੈ। ਉਹ ਆਪਣੀ ਧੀ ਦੇ ਕੋਲ ਜਾਂਦਾ ਹੈ, ਪਰ ਨੇਹਾ ਨੇ ਕਿਹਾ, ਮੇਰਾ ਕੋਈ ਪਿਤਾ ਨਹੀਂ ਹੈ, ਮੈਂ ਤਾਂ ਇੱਕ ਸਾਧਵੀ ਹਾਂ। ਨੇਹਾ ਦਾ ਪਿਤਾ ਬਹੁਤ ਮਿੰਨਤਾਂ ਕਰਦਾ ਹੈ, ਪਰ ਨੇਹਾ ਨੇ ਕਿਹਾ, ਮੈਨੂੰ ਸਭ ਕੁਝ ਪਤਾ ਹੈ ਕਿ ਰਵੀ ਇੱਕ ਨੇਕ ਵਿਅਕਤੀ ਹੈ। ਮੈਂ ਤਾਂ ਘਰੋਂ ਮਰਨ ਆਈ ਸੀ। ਤੁਸੀਂ ਮੇਰਾ ਵਿਆਹ ਇੱਕ ਅਣਜਾਣ ਮੁੰਡੇ ਨਾਲ ਕਰਾ ਰਹੇ ਸੀ। ਮੈਂ ਤਾਂ ਰੇਲ ਗੱਡੀ ਦੇ ਥੱਲੇ ਆ ਕੇ ਆਪਣੀ ਜਾਨ ਦੇ ਰਹੀ ਸੀ, ਪਰ ਰਵੀ ਨੇ ਮੇਰੀ ਜਾਨ ਬਚਾ ਲਈ ਸੀ ਤੇ ਤੁਸੀਂ ਤਾਂ ਰਵੀ ਨੂੰ ਹੀ ਮਾਰਨ ਲਈ ਬੰਦੇ ਭੇਜ ਦਿੱਤੇ ਸੀ। ਤੁਸੀਂ ਚੰਗਾ ਨਹੀਂ ਕੀਤਾ ਸੀ। ਇਸ ਲਈ ਹੁਣ ਮੈਂ ਸਾਧਵੀ ਬਣ ਕੇ ਰਹਿ ਰਹੀ ਹਾਂ। ਇਹ ਇੱਕ ਆਸ਼ਰਮ ਹੈ ਤੇ ਤੁਸੀਂ ਸ਼ਰਧਾਲੂ ਬਣ ਕੇ ਆਏ ਹੋ। ਅਸੀਂ ਤੁਹਾਡੀ ਸੇਵਾ ਕਰਾਂਗੇ, ਜਿਵੇਂ ਕਿਸੇ ਆਮ ਲੋਕਾਂ ਦੀ ਕਰਦੇ ਹਾਂ। ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਪਿਤਾ ਨਹੀਂ, ਕਸਾਈ ਹੋ। ਨੇਹਾ ਦਾ ਪਿਤਾ ਉਸਦੇ ਪੈਰਾਂ ਤੇ ਡਿੱਗ ਪੈਂਦਾ ਹੈ। ਰਵੀ ਨੇ ਕਿਹਾ, ਜੋ ਵੀ ਹੋਇਆ ਠੀਕ ਸੀ। ਤੁਸੀਂ ਨੇਹਾ ਦੇ ਪਿਤਾ ਹੋ, ਪਰ ਇੱਥੇ ਕੁਝ ਨਹੀਂ ਚੱਲਦਾ ਹੈ। ਸਭ ਲੋਕ ਬਰਾਬਰ ਹੁੰਦੇ ਹਨ।
ਨੇਹਾ ਦਾ ਪਿਤਾ ਉਸ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕਰਦਾ ਹੈ, ਪਰ ਨੇਹਾ ਉਸ ਦੀ ਇੱਕ ਨਹੀਂ ਸੁਣਦੀ ਹੈ। ਰਵੀ ਤੇ ਨੇਹਾ ਉਸ ਆਸ਼ਰਮ ਵਿੱਚ ਬਹੁਤ ਪ੍ਰੇਮ ਨਾਲ ਰਹਿੰਦੇ ਹਨ ਤੇ ਲੋਕਾਂ ਨੂੰ ਗਿਆਨ ਦਿੰਦੇ ਹੋਏ ਚੰਗਾ ਕੰਮ ਕਰਦੇ ਆਪਣਾ ਜੀਵਨ ਬਤੀਤ ਕਰਦੇ ਹਨ। ਦੋਸਤੋ, ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।